ਫਿਲਮਾਂ 'ਚ ਵੀ ਲੋਕੇਸ਼ਨ ਦੇ ਤੌਰ ਤੇ ਹੈ। ਲੌਂਗ ਦਾ ਲਿਸ਼ਕਾਰਾ ਫਿਲਮ ਦਾ ਜਿਹੜਾ Song ਹੈ, ਲੌਂਗ ਦਾ ਲਿਸ਼ਕਾਰਾ, ਇਸ ਪੁਲ ਤੇ, ਇਸ ਨਹਿਰ ਤੇ ਸ਼ੂਟ ਹੋਇਆ ਸੀਗਾ। ਹੋਰ ਵੀ ਲਗਭਗ ਉਹਦੇ ਵਿੱਚ 2000 ਗੱਡੇ ਹੋਣਗੇ। ਉਹ ਕਾਫਲਾ ਇੰਨਾ ਵੱਡਾ ਤੁਰਿਆ, ਉਹਨਾਂ ਕੋਲ ਇਹ ਸੀਗਾ ਬਾਕੀ ਛੋਟੇ ਕਾਫਲੇ ਵੀ ਲੰਘਦੇ ਰਹੇ, ਪਰ ਉਹ ਵੱਡੇ ਕਾਫਲੇ ਦੀ ਖਬਰ ਪਹਿਲਾਂ ਤੱਕ ਪਹੁੰਚ ਗਈ ਸੀ ਵੀ ਵੱਡਾ ਕਾਫਲਾ
ਜਿਸ ਨਹਿਰ ਦੇ ਪੁਰਾਣੇ ਪੁਲ ਤੇ ਖੜ੍ਹ ਕੇ ਅੱਜ ਦੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਦੋਂ 47 ਦੀ ਵੰਡ ਹੋਈ, ਇਸ ਪੁਲ ਦੇ ਉੱਪਰੋਂ ਮਿਲਟਰੀ ਦੇ, ਫੌਜ ਦੇ ਟਰੱਕ ਲੋਕਾਂ ਨੂੰ ਲੈ ਲੈ ਕੇ ਲੰਘੇ, ਉਧਰੋਂ ਇੱਧਰ ਤੇ ਇੱਧਰੋਂ ਉਧਰ ਨੂੰ ਚਲੇ ਗਏ। ਮਤਲਬ ਇੱਧਰ ਪਾਕਿਸਤਾਨ ਵੱਲ ਨੂੰ ਤੇ ਇੱਧਰ ਸਾਡੇ ਭਾਰਤ ਵੱਲ ਨੂੰ। ਬੇਸ਼ੱਕ ਭਾਰਤ ਦਾ ਇੱਥੋਂ ਬਹੁਤ ਪਿੱਛੇ ਤੱਕ ਹਿੱਸਾ ਹੈ, ਅਟਾਰੀ ਵਾਹਗਾ ਬਾਰਡਰ ਤੱਕ, ਪਰ ਇਹ ਮਲੇਰਕੋਟਲਾ ਦੇ ਨੇੜੇ ਮਾਹੋਰਾਣਾ ਦਾ ਪੁਲ ਹੈ, ਜਿਹਨੇ ਬਹੁਤ ਜ਼ਿਆਦਾ ਦੁੱਖ ਕਸ਼ਟ ਜਿਹੜੇ ਝੱਲੇ ਵੀ ਨੇ ਆਪਣੇ ਪਿੰਡੇ ਤੇ, ਤੇ ਦੁੱਖ ਜਿਹੜੇ ਨੇ ਇੱਥੋਂ ਧੀਆਂ ਭੈਣਾਂ ਇਸ ਨਹਿਰ 'ਚ ਛਾਲ ਮਾਰਦੀਆਂ ਵੀ ਇਸ ਪੁਲ ਨੇ ਵੇਖੀਆਂ ਨੇ। ਇੰਨਾ ਜ਼ੁਲਮ ਹੋਇਆ। ਜਿਹੜੀ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ, ਇੱਥੋਂ ਦੀ ਜਿਹੜੀ ਕਹਾਣੀ ਹੈ ਇੱਕ ਬਜ਼ੁਰਗ ਦੀ ਜ਼ਬਾਨੀ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਮੇਰੇ ਨਾਲ ਮੇਰੇ ਸਾਥੀ ਪ੍ਰਿਤਪਾਲ ਸਿੰਘ ਮਾਹੋਰਾਣਾ, ਬਾਈ ਉਹਨਾਂ ਦਾ ਪਿੰਡ ਵੀ ਇਹੀ ਹੈ ਮਾਹੋਰਾਣਾ, ਤੇ ਬਾਈ ਹੋਣੀ ਆਕਾਸ਼ਵਾਣੀ ਪਟਿਆਲਾ ਤੇ ਬਹੁਤ ਹੀ ਪਿਆਰੇ ਜਿਹੇ ਅਨਾਉਂਸਰ ਨੇ, ਉੱਥੇ ਆਪਣੀਆਂ ਸੇਵਾਵਾਂ ਨਿਭਾਉਂਦੇ ਨੇ। ਬਾਈ ਜੀ, ਗੱਲ ਕਰੀਏ ਆਪਾਂ ਜਿਵੇਂ 47 ਦੀ ਵੰਡ ਦੀ ਤਾਂ ਜਿਹੜਾ ਇਸ ਪੁਲ ਦੇ ਉੱਪਰ ਆਪਾਂ ਖੜ੍ਹੇ ਹਾਂ ਅੱਜ, ਜਦੋਂ ਵੀ ਇਹ ਵੀਡੀਓ ਜਿਹੜੀ ਹੈ ਸੰਸਾਰ ਦੇ ਵਿੱਚ ਜਾਣੀ ਹੈ, ਤਾਂ ਘੱਟ ਤੋਂ ਘੱਟ ਕਹਿ ਲਈਏ ਪੰਜਾਬ ਦਾ ਚੌਥਾ ਹਿੱਸਾ ਜਿਹੜਾ ਇਸ ਪੁਲ ਦੇ ਉੱਪਰੋਂ ਦੀ ਲੰਘਿਆ, ਜਿਹੜਾ ਉਜੜਿਆ ਕੁਛ ਉਧਰੋਂ ਇੱਧਰ ਤੇ ਇੱਧਰੋਂ ਉਧਰ ਨੂੰ ਗਏ।
ਜੀ,
ਕੀ ਕਹਿਣਾ ਚਾਹੋਗੇ ਤੁਸੀਂ?
ਅਸਲ ਜੀ ਇਹ ਪੁਲ ਦੀ ਕਹਾਣੀ ਬੜੀ ਪੁਰਾਣੀ ਆ, 150 ਸਾਲ ਪੁਰਾਣਾ ਪੁਲ ਹੈ ਇਹ ਪਹਿਲਾਂ ਨਹਿਰ ਥੋੜ੍ਹੀ ਜਦੋਂ ਬਣੀ ਬਣੀ ਆ ਤੰਗ ਹੁੰਦੀ ਸੀ।
ਜੀ।
ਬਚਪਨ 'ਚ ਦੱਸਾਂ ਕੀ ਆ ਜੀ, ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀਗੇ, ਪ੍ਰਾਇਮਰੀ ਸਕੂਲ ਦੀ ਪੜ੍ਹਾਈ ਜਦੋਂ ਪਿੰਡ 'ਚ ਸਾਡੀ ਚੱਲਦੀ ਰਹੀ ਆ, ਮੈਂ ਆਪਣੀ ਗੱਲ ਦੱਸਦਾ ਨਿੱਜੀ, ਮੈਨੂੰ ਇਹ ਪੁਲ ਤੋਂ ਡਰ ਲੱਗਦਾ ਹੁੰਦਾ ਸੀ। ਜੇਕਰ ਇੱਥੋਂ ਦੀ ਲੰਘਦੇ ਵੀ ਹੁੰਦੇ ਸੀਗੇ ਨਾ ਅਸੀਂ, ਮੈਨੂੰ ਨਹੀਂ ਪਤਾ ਕਾਹਤੋਂ, ਬਾਕੀਆਂ ਨੂੰ ਨਹੀਂ ਲੱਗਦਾ ਹੋਊਗਾ, ਪੰਜਵੀਂ ਛੇਵੀਂ ਕਲਾਸ ਤੱਕ ਮੈਂ ਇਹਦੇ ਉੱਪਰ ਦੀ ਲੰਘਣ ਤੋਂ ਡਰਦਾ ਹੁੰਦਾ ਸੀ। ਈਵਨ ਜੇ ਲੰਘਦੇ ਸੀ ਮੈਂ ਅੱਖਾਂ ਬੰਦ ਕਰਕੇ ਲੰਘਦਾ ਸੀ, ਮੀਨਸ ਕੋਈ ਨਾਲ ਜਿਵੇਂ ਕੋਈ ਫੈਮਿਲੀ ਮੈਂਬਰ ਹੋਵੇ, ਛੋਟਾ ਸੀ ਉਦੋਂ ਮੈਂ। ਕਈ ਵਾਰ ਬਾਅਦ 'ਚ ਸੋਚਦਾ ਵੀ ਮੈਂ ਇੰਨਾ ਡਰਦਾ ਕਾਹਤੋਂ ਸੀਗੇ।
ਵੀ ਡਰਦਾ ਕਿਉਂ ਆ?
ਬਾਅਦ ਵਿੱਚ ਹੌਲੀ ਹੌਲੀ ਉਹ ਡਰ ਦੂਰ ਵੀ ਹੋਇਆ। ਬਾਕੀ ਪਿੰਡ ਦੇ ਬੱਚੇ ਤਾਂ ਚਲੋ ਇੱਥੇ ਨਹਾਉਂਦੇ ਵੀ ਰਹੇ ਨੇ, ਕਾਫੀ ਇਹਦੇ ਨਾਲ ਜੁੜਿਆ ਹੋਇਆ, ਪਰ ਮੈਂ ਨਹਾਉਣ ਦੀ ਹਿੰਮਤ ਨਹੀਂ ਕੀਤੀ। ਮਨ 'ਚ ਇੱਕ ਡਰ ਸੀਗਾ ਜਾਂ ਕਹਿ ਦਈਏ ਵਹਿਮ ਸੀਗਾ। ਇਹ ਜਿਹੜਾ ਪੁਲ ਹੈ ਨਾ, ਅੰਗਰੇਜ਼ਾਂ ਵੇਲੇ ਬਣਿਆ ਹੋਇਆ, ਬੜਾ ਮਜ਼ਬੂਤ ਬਣਾਇਆ ਹੋਇਆ। ਇਹਦੇ ਵਿੱਚ ਸਾਡੇ ਪਿੰਡ ਦੇ ਉਸ ਵੇਲੇ ਦੇ ਜਿਹੜੇ ਮਿਸਤਰੀ ਸਨ ਜਾਂ ਮਜ਼ਦੂਰ ਸਨ, ਉਹਨਾਂ ਨੇ ਵੀ ਕੰਮ ਕੀਤਾ। ਇਹ ਪੁਲ ਨੂੰ ਆਪਾਂ 47 ਦੇ ਨਾਲ ਵੀ ਜੋੜ ਸਕਦੇ ਹਾਂ। 1947 ਦਾ ਜਦੋਂ ਦੁਖਾਂਤ ਹੁੰਦਾ, ਪਟਿਆਲਾ ਨਾਭਾ ਰਿਆਸਤ ਇੱਥੇ ਆ ਕੇ ਉਹਦੀ ਬਾਰਡਰ ਆ ਅੱਗੇ ਮਲੇਰਕੋਟਲਾ ਰਿਆਸਤ ਸ਼ੁਰੂ ਹੁੰਦੀ ਆ।
ਜੀ,
ਮਲੇਰਕੋਟਲਾ ਕਿਉਂਕਿ ਮੁਸਲਿਮ ਸਿਟੀ ਹੈ, ਇਸ ਕਰਕੇ ਇਹਨਾਂ ਪਿੰਡਾਂ 'ਚੋਂ ਇੱਧਰੋਂ ਜਿੰਨੇ ਲੋਕੀ ਉਦੋਂ ਉੱਠ ਕੇ ਆਏ ਜਾਂ ਉਹਨਾਂ ਹਾਂ ਬਿਲਕੁਲ ਜੀ, ਉੱਜੜ ਕੇ ਆਏ।
ਉੱਜੜ ਕੇ ਆਏ।
ਇਸੇ ਤਰ੍ਹਾਂ ਉਧਰੋਂ ਸਿਆਲਕੋਟ ਤੋਂ, ਲਾਇਲਪੁਰੋਂ ਆਪਣੇ ਲੋਕੀ ਆ ਜਿਹੜੇ ਇੱਧਰ ਬਾਰਡਰ ਕ੍ਰਾਸ ਕਰਕੇ, ਹਾਂ, ਗੁੱਜਰਾਂਵਾਲਾ ਤੋਂ ਉੱਜੜ ਕੇ ਆਏ।
ਗੁੱਜਰਾਂਵਾਲੇ ਤੋਂ।
ਉਦੋਂ ਜਦੋਂ ਇਹ ਤਬਾਦਲਾ ਹੋ ਰਿਹਾ ਸੀਗਾ, ਉਦੋਂ ਇਸ ਪੁਲ ਉੱਪਰ ਬਹੁਤ ਵੱਡੇ ਦੁਖਾਂਤ ਵਾਪਰੇ ਨੇ, ਰਾਹਾਂ ਵਿੱਚ ਵੀ ਵਾਪਰੇ ਨੇ, ਦੋਵੇਂ ਪਾਸਿਓਂ ਕੱਟ ਵੱਢ ਹੋਈ ਹੈ। ਇੱਕ ਤਾਂ ਇਹਨੂੰ ਆਪਾਂ 1947 ਨਾਲ ਵੀ ਜੋੜ ਸਕਦੇ ਹਾਂ। ਇਹਨੂੰ 1984 ਤੋਂ ਬਾਅਦ ਜਿਹੜਾ ਪੰਜਾਬ ਦਾ ਨਾ ਮਾਹੌਲ ਖਰਾਬ ਹੋਇਆ, ਉਦੋਂ ਵੀ ਇੱਥੇ ਬੜਾ ਕੁਝ ਵਾਪਰਿਆ ਸੀ, ਬੜੇ ਗੋਲੀਆਂ ਸੁਣੀਆਂ, ਬੜੇ ਇੱਥੇ ਸਵੇਰੇ ਖੂਨ ਵੀ ਪਿਆ ਹੁੰਦਾ ਸੀ, ਅਖਬਾਰਾਂ 'ਚ ਵੀ ਇਹਦਾ ਜ਼ਿਕਰ ਆਇਆ। 84 ਦੇ ਆਪਾਂ ਕਹਿ ਦਈਏ ਜੋ ਕੁਝ ਪੰਜਾਬ 'ਚ ਦੁਖਾਂਤ ਹੋਇਆ। ਉਸ ਤੋਂ ਬਾਅਦ ਕੁਝ ਸੋਹਣੇ ਪਲ ਵੀ ਇਹਦੇ ਨਾਲ ਜੁੜੇ ਹੋਏ ਨੇ, ਫਿਲਮਾਂ ਦੀ ਲੋਕੇਸ਼ਨ ਦਾ ਵੀ ਹਿੱਸਾ ਰਿਹਾ। ਅੱਜ ਆ ਕੇ ਵਹਿਮਾਂ ਭਰਮਾਂ ਤੇ ਖੰਡਰ ਦੇ ਰੂਪ 'ਚ ਇਹ ਆਪਾਂ ਨੂੰ ਦਿਖਾਈ ਦਿੰਦਾ, ਹਾਲਾਂਕਿ ਨਵਾਂ ਪੁਲ ਲਗਭਗ 83 ਜਾਂ 82 'ਚ ਬਣ ਗਿਆ ਸੀਗਾ। ਹੁਣ ਆਪਾਂ ਗੱਲ ਕਰੀਏ ਜਦੋਂ ਨਾ ਕਾਫਲੇ ਇੱਥੋਂ ਲੰਘੇ ਨੇ, ਇੱਧਰ ਨਾਭੇ ਦੇ ਲਾਗੇ ਛੀਂਟਾਂਵਾਲ ਪਿੰਡ ਹੈ, ਛੀਂਟਾਂਵਾਲ ਦੇ ਆਲੇ ਦੁਆਲੇ ਜਿੰਨੇ ਮੁਸਲਿਮ ਪਰਿਵਾਰ ਸੀਗੇ ਨਾ ਉਸ ਵੇਲੇ,
ਛੱਜੂ ਭੱਟ, ਲੋਹਾਰ ਮਾਜਰਾ, ਭੱਦਲਵਾੜ, ਭਾਦਸੋਂ, ਅਮਲੋਹ, ਇਹ ਜਿੰਨਾ ਵੀ ਏਰੀਆ ਰਾਮਗੜ੍ਹ ਹੋ ਗਿਆ, ਬੌੜਾ ਖੁਰਦ ਨੇ, ਬਿੰਨੇਹੜੀ ਹੈ, ਤੇ ਹੋਰ ਅਨੇਕਾਂ ਹੀ ਕਿੰਨਾ ਕਿੰਨੇ ਕਾ ਬਾਗੜੀਆਂ ਜਿਹੜੇ ਹੋ ਗਏ, ਲਾਂਗੜੀਆਂ ਹੋ ਗਏ।
ਹਾਂ, ਇਹ ਦੱਸਾਂ ਕੀ ਹੈ ਜੀ, ਇਹ ਉਸ ਵੇਲੇ ਕੀ ਹੈ, ਬਾਰਡਰ ਸੀਗਾ, ਅੱਗੇ ਮਲੇਰਕੋਟਲਾ ਰਿਆਸਤ ਸ਼ੁਰੂ ਹੋ ਜਾਂਦੀ ਹੈ। ਜਿਹੜੇ ਮੁਸਲਿਮ ਪਰਿਵਾਰ ਸੀ ਨਾ, ਜਿਹੜੇ ਕਹਿੰਦੇ ਵੀ ਆਹ ਪੁਲ ਕ੍ਰਾਸ ਕਰ ਗਏ, ਕੋਈ ਤਾਂ ਰਾਹ ਸੀ ਇਹ, ਜਾਂ ਫਿਰ ਅੱਗੇ ਚੱਲ ਕੇ ਉਹ ਧੂਰੀ ਵਾਲਾ ਰਸਤਾ ਹੈ ਜਿਹੜਾ ਉਧਰ ਸੀ, ਰੇਲਵੇ ਆ ਜਿਹੜਾ, ਪਰ ਆਹ ਲੋਕਾਂ ਦੇ ਗੱਡਿਆਂ ਦੇ ਲੰਘਣ ਦੇ ਵਾਸਤੇ ਇੱਕੋ ਇੱਕ ਰਸਤਾ ਸੀ ਤੇ ਜਿਹੜਾ ਇਹਦੇ ਵਿੱਚੋਂ ਲੰਘ ਜਾਂਦਾ ਸੀ ਮਲੇਰਕੋਟਲਾ ਅੱਗੇ ਚੱਲ ਕੇ ਉਹਨਾਂ ਨੂੰ ਕੋਈ ਖਤਰਾ ਨਹੀਂ ਸੀ, ਕਿਉਂਕਿ ਉਹਨਾਂ ਦੀ ਆਪਣੀ ਕਹਿ ਦਈਏ ਆਪਣੇ ਲੋਕਾਂ ਦੀ ਹਕੂਮਤ ਸੀਗੀ। ਇਸ ਕਰਕੇ ਵੱਡੇ ਵੱਡੇ ਕਾਫਲੇ ਇੱਥੋਂ ਲੰਘੇ। ਜਿਹੜਾ ਤੁਹਾਡੇ ਛੀਟਾਂਵਾਲ ਵੱਲ ਤੋਂ ਚੱਲਿਆ ਸੀ, ਉਹ ਉਸ ਵੇਲੇ ਦਾ ਸਭ ਤੋਂ ਵੱਡਾ ਕਾਫਲਾ ਸੀ। ਪਿੰਡਾਂ ਦੇ ਬਜ਼ੁਰਗਾਂ ਤੋਂ ਅਸੀਂ ਗੱਲਾਂ ਸੁਣੀਆਂ ਨੇ, ਉਹ ਦੱਸਦੇ ਨੇ, ਹੁਣ ਵੀ ਉਹ ਜ਼ਿਕਰ ਕਰਦੇ ਹੁੰਦੇ ਨੇ ਵੀ ਲਗਭਗ ਉਹਦੇ ਵਿੱਚ 2000 ਗੱਡੇ ਹੋਣਗੇ। ਉਹ ਕਾਫਲਾ ਇੰਨਾ ਵੱਡਾ ਤੁਰਿਆ। ਉਹਨਾਂ ਕੋਲ ਇਹ ਸੀਗਾ ਬਾਕੀ ਛੋਟੇ ਕਾਫਲੇ ਵੀ ਲੰਘਦੇ ਰਹੇ, ਪਰ ਉਹ ਵੱਡੇ ਕਾਫਲੇ ਦੀ ਖਬਰ ਪਹਿਲਾਂ ਤੱਕ ਪਹੁੰਚ ਗਈ ਸੀ ਵੀ ਵੱਡਾ ਕਾਫਲਾ ਆ ਰਿਹਾ। ਇਸ ਕਰਕੇ ਜਿਹੜੇ ਲੁੱਟਾਂ ਖੋਹਾਂ ਜਿਨ੍ਹਾਂ ਦੀ ਮਨੋਦਸ਼ਾ ਹੁੰਦੀ ਆ, ਉਹ ਵੀ ਆਹ ਪੁਲ ਨੂੰ ਇੱਥੇ ਬੈਠੇ ਸਾਂ ਨਿਸ਼ਾਨਾ ਬਣਾਈ ਵੀ ਕੋਈ ਲੰਘੇਗਾ ਕੁੱਟਾਂਗੇ, ਜੋ ਕੁਛ ਹੁੰਦਾ ਵੱਢਾਂਗੇ ਜਾਂ ਲੁੱਟਿਆ ਜਾਏਗਾ। ਉਹ ਕਾਫਲੇ ਕੋਲ ਤਕੜੇ ਜਵਾਨ ਸੀ ਜਿਨ੍ਹਾਂ ਕੋਲ ਆਪਣੀਆਂ ਡਾਂਗਾਂ ਸੀਗੀਆਂ, ਗੰਡਾਸੇ ਸੀ, ਹਥਿਆਰ ਸੀ, ਔਰ ਉਹ ਕਾਫਲੇ 'ਚ ਬੰਦੂਕਾਂ ਵਾਲੇ ਜਵਾਨ ਵੀ ਸੀਗੇ। ਇਸ ਕਰਕੇ ਉਹ ਕਾਫਲਾ ਲਗਾਤਾਰ ਅੱਗੇ ਵਧਦਾ ਰਿਹਾ। ਆਹ ਰਸਤਾ ਇੱਕੋ ਹੀ ਹੁੰਦਾ ਸੀ ਉਦੋਂ, ਇਹ ਰਸਤਾ ਨਾ ਜਿਹੜਾ, ਹੋਰ ਸੜਕ ਨਹੀਂ ਸੀ ਹੁੰਦੇ, ਔਰ ਇੰਨਾ ਕੀ ਇਹ ਬਰੀਕ ਜਿਹਾ ਹੀ ਹੁੰਦਾ ਸੀਗਾ। ਔਰ ਇਹਦੇ ਉੱਪਰ ਉਹ ਜਦ ਆਏ, ਰਾਤ ਦਾ ਹਨੇਰਾ ਸੀ ਜਿਵੇਂ ਬਜ਼ੁਰਗ ਦੱਸਦੇ ਨੇ, ਤੇ ਉਹਨਾਂ ਨੇ ਰੁਕ ਗਿਆ ਪਹਿਲਾਂ ਸਾਰਾ ਕਾਫਲਾ, ਪਿੱਛੇ ਤੱਕ ਗੱਡੇ ਰੁਕ ਗਏ। ਉਸ ਤੋਂ ਬਾਅਦ ਉਹਨਾਂ ਨੇ ਪੁਲ ਦੇ ਉੱਪਰ ਹਿਲਜੁਲ ਦੇਖੀ ਵੀ ਕੋਈ ਬੰਦੇ ਹੈਗੇ ਆ, ਹਨੇਰੇ 'ਚ ਦਿਖਾਈ ਦਿੰਦੇ ਨੇ। ਫਿਰ ਉਹਨਾਂ ਨੇ ਇੱਕ ਦੋ ਫਾਇਰ ਕੀਤੇ, ਜਿਵੇਂ ਬਜ਼ੁਰਗ ਦੱਸਦੇ ਆ। ਫਾਇਰ ਕਰਨ ਤੋਂ ਬਾਅਦ ਇੱਥੇ ਥੋੜ੍ਹੀ ਜਿਹੀ ਹਿਲਜੁਲ ਅੱਗੇ ਪਿੱਛੇ ਹੋਈ, ਹਟ ਗਏ ਜਾਂ ਛਿਪ ਗਏ, ਦੋ ਚਾਰ ਦੌੜ ਗਏ, ਦੋ ਚਾਰ ਇੱਧਰ ਖੜ੍ਹ ਗਏ। ਪਰ ਜਦੋਂ ਪੁਲ ਦੇ ਉੱਪਰ ਪਹੁੰਚਦੇ ਆ ਨਾ, ਫਿਰ ਆਪਸ ਵਿੱਚ ਟਕਰਾਓ ਹੁੰਦਾ, ਫਿਰ ਚੀਕਾਂ ਆਪਸ ਵਿੱਚ, ਕੋਈ ਗੰਡਾਸਾ ਮਾਰਿਆ, ਲਲਕਾਰੇ ਵੱਜਦੇ ਆ।
ਮਤਲਬ ਇੱਥੇ ਜਿਹੜੀ ਵੱਢ ਟੁੱਕ ਹੋਈ ਹੈ।
ਉਹ ਟਾਕਰੇ ਦੇ ਵਿੱਚ ਨਾ, ਹਾਂ, ਵੱਢ ਟੁੱਕ ਹੋਈ, ਉਹਦੇ ਵਿੱਚ ਫਿਰ ਉਹ ਜਿੰਨੇ ਸੀਗੇ ਗੱਡੇ ਨੇੜੇ ਹੀ ਸੀਗੇ, ਉਹ ਘਬਰਾ ਕੇ ਜਾਂ ਫਿਰ ਡਰ ਕੇ ਉਹ ਫਿਰ ਇਹ ਪੁਲ ਵਿੱਚ ਇੱਥੋਂ ਛਾਲਾਂ ਮਾਰ ਕੇ ਉਹਨਾਂ ਨੇ ਮਤਲਬ ਕਹਿ ਦਈਏ ਕਿ ਜ਼ਿੰਦਗੀ ਆਪਣੀ ਸਮਾਪਤ ਕੀਤੀ, ਜਾਂ ਫਿਰ ਕਹਿ ਦਈਏ ਜਿਸ ਤਰ੍ਹਾਂ ਦਾ ਡਰ ਸੀ। ਹੁਣ ਇਹ ਨਹਿਰ ਅੱਗੇ ਤੱਕ ਜਿਹੜੀ ਜਾਂਦੀ ਹੈ ਨਾ, ਇਹ ਉਹਨਾਂ ਦਿਨਾਂ 'ਚ ਬਜ਼ੁਰਗ ਦੱਸਦੇ ਆ ਵੀ ਇਹਦਾ ਰੰਗ ਲਾਲ ਹੋ ਗਿਆ ਸੀ, ਪਿੱਛੋਂ ਇੰਨਾ ਕੁਛ ਇਹਦੇ ਵਿੱਚ ਆਉਂਦਾ ਸੀਗਾ।
ਜੀ
ਰਾਹਾਂ ਵਿੱਚ ਕੋਈ ਕਿੱਧਰੋਂ ਵੀ ਕ੍ਰਾਸ ਕਰਨ ਦੀ ਕੋਸ਼ਿਸ਼ ਕਰਦਾ।
ਜੀ।
ਜਿਹੜੇ ਇੱਧਰ ਪਿੰਡ ਆ ਜਾਂ ਇੱਧਰ ਅੱਗੇ ਵਾਲੇ ਪਿੰਡ ਆ, ਉਹਨਾਂ ਵਿੱਚ ਜਿਨ੍ਹਾਂ ਨੂੰ ਡਰ ਸੀਗਾ ਵੀ ਸਾਡੇ ਪਿੰਡਾਂ 'ਚ ਨਾ ਹਮਲਾ ਹੋ ਜਾਵੇ, ਉਹ ਵੀ ਪਿੰਡ ਦੇ ਬਜ਼ੁਰਗ ਦੱਸਦੇ ਆ ਵੀ ਉਹ ਪਿੰਡਾਂ ਦੀਆਂ ਲੇਡੀਜ਼ ਨੂੰ ਲੈ ਕੇ ਆਪਣੇ ਆਪਣੇ ਘਰ ਦੀਆਂ ਨੂੰ ਉਹ ਨਹਿਰ ਦੇ ਕੰਢਿਆਂ ਤੇ ਖੜ੍ਹ ਗਏ ਸੀਗੇ।
ਹੂੰ ਹੂੰ
ਆਹ ਭੁੱਲਰਾਂ ਪਿੰਡ ਹੈ, ਇੱਥੇ ਵੀ ਇੱਦਾਂ ਹੋਇਆ ਵੀ ਉਹ ਕੰਢਿਆਂ ਤੇ ਖੜ੍ਹ ਗਏ ਸੀ ਵੀ ਜੇਕਰ ਸਾਡੇ ਪਿੰਡ 'ਤੇ ਜਾਂ ਸਾਡੇ 'ਤੇ ਕਾਫਲੇ 'ਤੇ ਹਮਲਾ ਹੁੰਦਾ ਤਾਂ ਅਸੀਂ ਆਪਣੀਆਂ ਜਿਹੜੀਆਂ ਲੇਡੀਜ਼ ਨੇ, ਬੱਚੀਆਂ ਨੇ, ਉਹਨਾਂ ਨੂੰ ਨਹਿਰ 'ਚ ਸੁੱਟ ਦਾਂਗੇ, ਬਾਕੀ ਉਹਨਾਂ ਦੀ ਕਿਸਮਤ ਆ।
ਹਾਂ ਨਹਿਰ 'ਚ ਸੁੱਟ ਦਾਂਗੇ। ਠੀਕ ਹੈ, ਠੀਕ ਹੈ
ਅਜਿਹਾ ਕੁਝ ਹੋਇਆ। ਉਸ ਤੋਂ ਬਾਅਦ ਇੱਥੇ ਜਿਹੜਾ ਵੱਡਾ ਕਾਫਲਾ ਸੀਗਾ ਨਾ, ਜਦੋਂ ਉਹਦੇ ਨਾਲ ਇੰਨਾ ਦਰਦਨਾਕ ਹਾਦਸਾ ਵਾਪਰਦਾ, ਇੱਕ ਤਰ੍ਹਾਂ ਦਾ ਇਹ ਆਖੀਏ ਕਿ ਉਹਦੇ ਵਿੱਚੋਂ ਘੱਟ ਲੋਕ ਸੀ ਜਿਹੜੇ ਬਚੇ, ਜਿਹੜੇ ਕ੍ਰਾਸ ਕਰਕੇ ਅੱਗੇ ਨਿਕਲ ਗਏ।
ਜੀ
ਜੇ ਆਪਾਂ ਇਹ ਆਖੀਏ ਕਿ ਉਹਦੇ ਵਿੱਚੋਂ 200-400 ਬਚੇ ਹੋਣਗੇ, ਉਹ ਫਿਰ ਜਾਂ ਤਾਂ ਮਲੇਰਕੋਟਲੇ ਅੱਗੇ ਚੱਲ ਕੇ ਸ਼ਹਿਰ ਵਿੱਚ ਵਸ ਗਏ ਜਾਂ ਉਹਨਾਂ ਵਿੱਚੋਂ ਅੱਗੇ ਪਾਕਿਸਤਾਨ ਚਲੇ ਗਏ।
ਜੀ।
ਪਰ ਪਾਕਿਸਤਾਨ ਦੇ ਵਿੱਚ ਵੀ ਉਹਨਾਂ ਘਰਾਂ ਦੇ ਵਿੱਚ ਵੀ ਉਹ ਇਹ ਜ਼ਿਕਰ ਹੁੰਦਾ ਰਿਹਾ ਵੀ ਅਸੀਂ ਕਿਵੇਂ ਕਿਵੇਂ ਆਏ, ਉਹਨਾਂ ਦੀ ਅਗਲੀਆਂ ਪੀੜ੍ਹੀਆਂ ਤੱਕ ਜ਼ਿਕਰ ਹੁੰਦਾ ਰਿਹਾ।
ਨਹੀਂ, ਇਹ 'ਚ ਮੋਹਰਾਣਾ ਮੈਂ ਇੱਕ ਤੁਹਾਨੂੰ ਪਹਿਲਾਂ ਉਹ ਪੁੱਛਣਾ ਚਾਹਾਂਗਾ ਕਿ 1971 ਦੀ ਜੰਗ ਦਾ ਇਹਦੇ ਨਾਲ ਕੀ ਸੰਬੰਧ ਹੈ, ਥੋੜਾ ਸੰਖੇਪ ਚ ਉਸ ਨੂੰ ਵੀ ਸਾਂਝਾ ਕਰ ਦਿਓ।
ਹਾਂਜੀ, ਹਾਂ, ਮੈਂ ਉਸ <laughs> ਹਾਂ, ਉਹ ਜ਼ਿਕਰ ਜਦੋਂ ਹੁੰਦਾ ਰਿਹਾ ਨਾ, ਉਹ ਜ਼ਿਕਰ ਅਗਲੀ ਪੀੜ੍ਹੀ ਤੱਕ ਪਹੁੰਚਿਆ, ਜਿਨ੍ਹਾਂ ਨੇ ਅੱਗੇ ਚੱਲ ਕੇ ਉੱਥੇ ਦੀ ਆਰਮੀ ਜਾਂ ਏਅਰ ਫੋਰਸ ਜੁਆਇਨ ਕੀਤੀ ਜਾਂ ਉੱਥੇ ਵੱਖ-ਵੱਖ ਜੋਬ ਵਿੱਚ ਆਏ।
ਜੀ। ਹੂੰ
ਚਲੋ 71 ਤੱਕ ਪਹੁੰਚਦੇ ਹਾਂ, ਕਾਫੀ ਸਮਾਂ ਹੋ ਗਿਆ, ਇੱਥੇ ਵੀ ਡਿਵੈਲਪਮੈਂਟ ਹੋਈਆਂ, ਲਗਭਗ ਭੁੱਲ ਵੀ ਜਾਂਦੇ ਆ ਬਾਅਦ ਵਿੱਚ, ਆਪਣੇ ਲੋਕਾਂ ਨੇ ਇੱਥੇ ਘਰ ਵਸਾਏ, ਇਹ ਲੋਕ ਉੱਥੇ ਜਾ ਕੇ ਪਾਕਿਸਤਾਨ ਵਸ ਗਏ।
ਹੂੰ ਹੂੰ
ਤਾਂ ਉਸ ਤੋਂ ਬਾਅਦ 71 ਦੀ ਜਦੋਂ ਜੰਗ ਹੋਈ ਆ, ਉਦੋਂ ਇੱਕ ਜਹਾਜ਼ ਪਾਕਿਸਤਾਨ ਦਾ ਬਾਰਡਰ ਕ੍ਰਾਸ ਕਰਦਾ ਕਰਦਾ ਇਸ ਪਿੰਡ ਉੱਪਰ ਆ ਗਿਆ ਸੀ।
ਹੂੰ ਜੀ
ਬਜ਼ੁਰਗ ਇਹ ਦੱਸਦੇ ਨੇ ਉਹਨੇ 3-4 ਗੇੜੇ ਕੱਢੇ ਤੇ ਬਹੁਤ ਨੀਵਾਂ ਸੀਗਾ, ਬਿਲਕੁਲ ਦਿਖਾਈ ਦਿੰਦਾ ਸੀ, ਔਰ ਉਹਦੀ ਆਵਾਜ਼ ਕਹਿੰਦੇ ਬਹੁਤ ਤੇਜ਼ ਸੀ, ਬਹੁਤ ਉੱਚੀ ਆਵਾਜ਼ ਸੀ।
ਜੀ ਜੀ ਜੀ। ਹੂੰ ਹੂੰ
ਪਿੰਡ ਵਾਲੇ ਸਹਿਮ ਗਏ। ਛੋਟਾ ਜਿਹਾ ਉਦੋਂ ਪਿੰਡ ਸੀ, ਹੁਣ ਤਾਂ ਕਾਫੀ ਵੱਡਾ ਹੋ ਗਿਆ।
ਹੂੰ
ਫਿਰ ਕਹਿੰਦੇ ਵੀ ਉਹਨੇ 3-4 ਗੇੜੇ ਕੱਢੇ, ਸਾਨੂੰ ਇਹ ਸੀਗਾ ਵੀ ਉਹ ਪਿੰਡ ਉੱਪਰ ਹਮਲਾ ਕਰਨਗੇ, ਪਰ ਬਾਅਦ ਵਿੱਚ ਉਹ ਇਸ ਪਾਸੇ ਗੇੜੇ ਕੱਢਦਾ ਰਿਹਾ, ਉਹਨੂੰ ਕੁਝ ਦਿਖਾਈ ਨਹੀਂ ਦਿੱਤਾ।
ਹੂੰ ਹੂੰ
ਇੱਥੇ ਦਰਖਤ ਜ਼ਿਆਦਾ ਸੀ, ਦਰਖਤਾਂ ਦੇ ਝੁੰਡ ਬਹੁਤੇ ਸੀਗੇ।
ਹੂੰ
ਫਿਰ ਉਹ ਉੱਚਾ ਹੋਇਆ ਤੇ ਵਾਪਸ ਇੱਧਰ ਪਾਕਿਸਤਾਨ ਵਾਲੇ ਪਾਸੇ ਮੁੜ ਗਿਆ।
ਜੀ।
ਬਾਅਦ ਵਿੱਚ ਚਰਚਾਵਾਂ ਹੁੰਦੀਆਂ ਰਹੀਆਂ, ਖਬਰਾਂ ਵੀ ਆਈਆਂ।
ਹੂੰ
ਕੁਝ ਕੁ ਦਿਨਾਂ ਬਾਅਦ ਇਹ ਹੋਈ ਵੀ ਉਹ ਪਾਕਿਸਤਾਨ ਤੋਂ ਉਹ ਜਿਹੜੀ ਕੱਟ ਵੱਢ ਇੱਥੇ ਹੋਈ ਸੀਗੀ, ਮੇਬੀ ਉਹਨਾਂ ਦੀ ਕੋਈ ਫੈਮਿਲੀ ਦਾ ਮੈਂਬਰ ਹੋਊਗਾ ਜਿਹਦੇ ਮਨ ਵਿੱਚ ਗੁੱਸਾ ਹੋਊਗਾ, ਉਹਨਾਂ ਦੇ ਮਨ ਵਿੱਚ ਇਹ ਟਾਰਗੇਟ ਸੀ, ਇਸ ਕਰਕੇ ਉਹ ਪੁਲ 'ਤੇ ਹਮਲਾ ਕਰਨ ਆਇਆ ਸੀ।
ਹੂੰ ਹੂੰ ਹੂੰ
ਅਤੇ ਉਸ ਤੋਂ ਬਾਅਦ ਫਿਰ ਹੋਰ ਹੈ ਜਿਹੜਾ ਇੱਥੇ ਪੁਲਿਸ ਵੱਲੋਂ ਜਾਂ ਫਿਰ ਪ੍ਰਸ਼ਾਸਨ ਦੇ ਵੱਲੋਂ ਉਸ ਦੌਰ ਦੇ ਵਿੱਚ ਪਿੰਡ ਨੂੰ ਇਹ ਕਿਹਾ ਗਿਆ ਵੀ ਤੁਸੀਂ ਕੋਈ ਬੱਤੀ ਨਹੀਂ ਜਗਾਉਣੀ, ਜਾਂ ਫਿਰ ਉਹ ਜੰਗ ਦਾ ਦੌਰ ਹੁੰਦਾ ਨਾ।
ਜੀ ਜੀ। ਹੂੰ ਹਾਂ ਹਾਂ, ਉਸ ਟਾਈਮ ਨਾ 71 ਦੇ ਵਿੱਚ ਅੱਜ ਵੀ ਆਪਾਂ ਸੁਣੀਏ ਬਜ਼ੁਰਗਾਂ ਤੋਂ, ਥੋੜਾ ਸਮੇਂ ਹੋਇਆ ਜੇ ਆਪਾਂ 71 ਨੂੰ ਜੋੜੀਏ ਤਾਂ ਉਹ ਦੱਸਦੇ ਨੇ ਵੱਡੇ ਵਡੇਰੇ ਕਿ ਉਸ ਟਾਈਮ ਚੁੱਲ੍ਹਿਆਂ ਦੇ ਵਿੱਚ ਅੱਗ ਬਾਲਣ ਤੋਂ ਮਨਾ ਕੀਤਾ ਗਿਆ ਸੀ ਪ੍ਰਸ਼ਾਸਨ ਦੁਆਰਾ, ਕੋਈ ਮੋਮਬੱਤੀ ਨਹੀਂ ਜਗਾਉਣੀ, ਦੀਵਾ ਨਹੀਂ ਜਗਾਉਣਾ ਹੈਗਾ।
ਹਾਂ ਜੀ। ਹੂੰ ਹੂੰ ਹੂੰ
ਇਹਨਾਂ ਸਾਰੀਆਂ ਚੀਜ਼ਾਂ ਦੇ ਕਾਰਨ ਇੱਕੋ ਹੀ ਸੀ ਕਿ ਜਿਹੜੀ ਜਨਤਾ ਹੈ, ਲੋਕ ਨੇ ਸਾਡੇ, ਉਹਨਾਂ ਦਾ ਕਿਸੇ ਕਿਸਮ ਦਾ ਕੋਈ ਨੁਕਸਾਨ ਨਾ ਹੋਵੇ। ਤੇ ਇਸ ਦੇ ਨਾਲ ਨਾਲ ਇੱਕ ਮੋਹਰਾਣਾ ਹੋਰ ਤੁਹਾਡੇ ਨਾਲ ਸਾਂਝੀ ਕਰਨੀ ਚਾਹਾਂਗੇ ਕਿ ਜਦੋਂ ਗੁੱਜਰਾਂ ਵਾਲੇ ਤੋਂ ਸਾਡੇ ਵੱਡੇ ਵਡੇਰੇ ਕਾਫੀ ਗਿਣਤੀ ਦੇ ਵਿੱਚ ਇੱਧਰ ਆਏ ਨੇ, ਤਾਂ ਗੁੱਜਰਾਂ ਵਾਲੇ ਤੋਂ ਉੱਥੋਂ ਦੇ ਜਿਹੜੇ ਪ੍ਰਸ਼ਾਸਨ ਸੀ ਉਹਨਾਂ ਨੇ ਲੋਕਾਂ ਨੂੰ ਕੱਢ ਕੇ ਚੂੜਕਾਣੇ ਉੱਥੇ ਗੁਰਦੁਆਰਾ ਸਾਹਿਬ ਉਹਨਾਂ ਨੂੰ ਸਾਰਿਆਂ ਨੂੰ ਬਿਠਾਇਆ ਗਿਆ।
ਹੂੰ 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 ਹੂੰ
6 ਮਹੀਨੇ ਸਾਡੇ ਜਿਹੜੇ ਇਸ ਏਰੀਏ ਦੇ ਵਿੱਚ, ਅੱਗੇ ਨਾਭਾ ਏਰੀਏ ਦੇ ਵਿੱਚ ਜਿੰਨੇ ਵੀ ਨੇ ਬਜ਼ੁਰਗ ਜਾਂ ਵੱਡੇ ਵਡੇਰੇ ਉੱਜੜ ਕੇ ਆਏ ਉੱਧਰੋਂ, ਤਾਂ ਉਹ ਸਾਰੇ ਸਰਦਾਰ ਸਨ ਜਾਂ ਹਿੰਦੂ ਭੈਣ ਭਰਾ ਸਨ ਸਾਡੇ ਵੱਡੇ ਵਡੇਰੇ ਜਿਹੜੇ ਨੇ, ਉਹ ਸਾਰਿਆਂ ਨੂੰ ਇੱਧਰ ਪਟਿਆਲਾ ਰਿਆਸਤ ਨੇ ਮਤਲਬ ਉਹਨਾਂ ਨੂੰ ਸੰਭਾਲਿਆ। ਤੇ ਉਸ ਟਾਈਮ ਦੇ ਜਿਹੜੇ ਪਟਿਆਲੇ ਦਾ ਮਹਾਰਾਜ ਸੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਸਹਿਯੋਗ ਸੀ, ਜਿਨ੍ਹਾਂ ਦੇ ਵਿੱਚ ਬਾਬਾ ਸਾਹਿਬ ਸਿੰਘ ਬੇਦੀ ਜਿਹੜੇ ਨੇ, ਉਹਨਾਂ ਦਾ ਉਚੇਚਾ ਮਤਲਬ ਜ਼ਿਕਰ ਕਰਨਾ ਬਣਦਾ, ਜਿਨ੍ਹਾਂ ਨੇ ਉਹਨਾਂ ਨੂੰ ਸਾਰਿਆਂ ਨੂੰ ਜਦੋਂ ਜ਼ਮੀਨਾਂ ਇੱਥੇ ਵੰਡੀਆਂ ਗਈਆਂ ਨੇ, ਜੇ ਉੱਧਰ ਕਿਸੇ ਦੀ 4 ਮਰਬੇ ਸੀ ਤਾਂ ਉਸ ਬੰਦੇ ਨੂੰ ਇੱਧਰ ਲਗਭਗ 1.5 ਮਰਬੇ ਦੇ ਲਗਭਗ ਜ਼ਮੀਨ ਆਈ ਹੈ, ਜਿਹੜੀ ਉਸੇ ਹਿਸਾਬ ਨਾਲ ਜੋ ਸਰਕਾਰਾਂ ਦਾ ਕੋਈ ਹਿਸਾਬ ਕਿਤਾਬ ਸੀ। ਤਾਂ ਇਸ ਦੇ ਨਾਲ ਨਾਲ ਮੋਹਰਾਣਾ ਗੱਲ ਕੀਤੀ ਜਾਵੇ ਇੱਧਰੋਂ ਉੱਧਰ ਜਾਣ ਵਾਲਿਆਂ ਦੀ, ਇੱਕ ਮਾਤਾ ਦੀ ਗੱਲਬਾਤ ਸੁਣੀ ਤੇ ਉਹ ਬੀਬੀ ਫਾਤਿਮਾ ਉਹਨਾਂ ਦਾ ਨਾਮ ਹੈ, ਜਿਹੜੀ ਅਸੀਂ ਕੋਈ ਵੀਡੀਓ ਵੇਖੀ ਹੈ, ਉਸ ਦੇ ਵਿੱਚ ਉਹ ਇਸ ਪੁਲ ਦਾ ਜ਼ਿਕਰ ਕਰਦੇ ਹੈ ਕਿ ਉਹ ਲਸੋਈ ਪਿੰਡ ਰਹਿੰਦੇ ਸਨ ਤੇ ਉਹਨਾਂ ਦੇ ਵੱਡੇ ਵਡੇਰੇ ਜਿਹੜੇ ਨੇ ਉਹ ਧੂਰੀ ਜਾਂਦੇ ਹੁੰਦੇ ਹਨ ਤੇ ਜਾਂ ਫਿਰ ਕਹੇਰੂ।
ਜੀ ਜੀ
ਤੇ ਇੱਕ ਉਧਰ ਡੇਹਲੋਂ ਵੱਲ, ਇੱਧਰ ਲੁਧਿਆਣਾ ਸਾਈਡ ਵੱਲ, ਉੱਥੇ ਜਾਂਦੇ ਹੁੰਦੇ ਹਨ ਸੌਦਾ ਵਗੈਰਾ ਖਰੀਦਣ। ਤਾਂ ਉਹ ਜਿਸ ਦਿਨ ਮਤਲਬ ਇਹ ਕੰਮ ਦੀ ਸ਼ੁਰੂਆਤ ਹੋਈ ਹੈ ਤਾਂ ਉਹਨਾਂ ਨੂੰ ਪ੍ਰਸ਼ਾਸਨ ਨੇ ਦੱਸ ਦਿੱਤਾ ਕਿ ਭਾਈ ਤੁਸੀਂ ਆਪਣਾ ਆਪ ਸੰਭਾਲੋ। ਤਾਂ ਉਹਨਾਂ ਦੇ ਵਿੱਚੋਂ ਕਿਲ੍ਹਾ ਰਾਏਪੁਰ, ਜਿੱਥੇ ਖੇਡਾਂ ਦੇ ਵਾਸਤੇ ਮਸ਼ਹੂਰ ਹੈ, ਉੱਥੇ ਇਕੱਠੇ ਕਰ ਲਏ ਗਏ ਬਹੁਤ ਵੱਡੀ ਗਿਣਤੀ 'ਚ ਲੋਕ।
ਜੀ ਜੀ
ਤੇ ਉਹਨਾਂ ਨੂੰ ਉੱਥੋਂ ਸਾਡੇ ਭਾਰਤ ਦਾ ਜਿਹੜਾ ਪ੍ਰਸ਼ਾਸਨ ਸੀ ਇੱਧਰਲਾ, ਵੰਡ ਤੋਂ ਬਾਅਦ, ਐਲਾਨ ਤੋਂ ਬਾਅਦ, ਤਾਂ ਉਹਨਾਂ ਨੂੰ ਸਾਰਿਆਂ ਨੂੰ ਕੱਢ ਕੇ ਇੱਥੇ ਉੱਥੇ ਰੱਖਿਆ ਗਿਆ 2-3 ਮਹੀਨੇ ਕਿਲ੍ਹੇ, ਤੇ ਉਸ ਤੋਂ ਬਾਅਦ 'ਚ ਉਹਨਾਂ ਨੂੰ ਮਲੇਰਕੋਟਲੇ ਦੇ ਵਿੱਚ ਪਹੁੰਚਾਇਆ ਗਿਆ, ਜਿੱਥੋਂ ਇੱਥੋਂ ਫੌਜ ਦੀਆਂ ਗੱਡੀਆਂ ਉਹਨਾਂ ਨੂੰ ਲੈ ਕੇ ਸਿੱਧਾ ਲਾਹੌਰ ਗਈਆਂ। ਤੇ ਜਦੋਂ ਉਹ ਲਾਹੌਰ ਗਏ ਨੇ, ਉੱਥੇ ਕੈਂਪ ਜਿਹੜਾ ਸੀ ਉਹਦੇ ਵਿੱਚ ਉਹਨਾਂ ਨੂੰ ਕੌਲੀ ਜਿਵੇਂ ਚੌਲ ਉਬਲੇ ਹੋਏ, ਤੇ ਜੇ ਬੱਚਾ ਹੈ ਤਾਂ ਵੱਡਾ ਹੈ ਤਾਂ ਉਹਨੂੰ ਛੰਨਾ ਭਰ ਕੇ, ਤੇ ਇਸੇ ਤਰ੍ਹਾਂ ਹੀ ਜਿੰਨਾ ਕੁ ਸੰਭਵ ਸੀ ਉਹ ਦੁੱਧ ਵਗੈਰਾ ਉੱਧਰ ਦਿੱਤਾ ਗਿਆ ਉੱਧਰਲੇ ਪ੍ਰਸ਼ਾਸਨ ਦੁਆਰਾ। ਇੱਧਰੋਂ ਜਿਹੜਾ ਜਾਣ ਲੱਗਿਆਂ ਨੂੰ ਜਿਹੜੇ ਸੁਰੱਖਿਅਤ ਗਏ ਨੇ ਮਿਲਟਰੀ ਦੀਆਂ ਗੱਡੀਆਂ 'ਚ, ਭਾਰਤੀ ਫੌਜ ਨੇ, ਭਾਰਤ ਦੇ ਲੋਕਾਂ ਨੇ ਜਿਹੜੇ ਪਹੁੰਚਾਏ ਨੇ, ਉਹਨਾਂ ਨੂੰ ਵੀ ਭਰਪੂਰ ਮਾਤਰਾ 'ਚ ਖਾਣਾ ਦਿੱਤਾ ਗਿਆ। ਇਹ ਨਹੀਂ ਹੈਗਾ ਕਿ ਹਰ ਬੰਦਾ ਹੀ ਉਸ ਟਾਈਮ ਬਦਮਾਸ਼ ਬਣਿਆ ਸੀ, ਘਟੀਆ ਸੀ, ਉਹ ਕੁਝ ਲੋਕ ਸਨ। ਤੇ ਇਸੇ ਤਰ੍ਹਾਂ ਦੇ ਕੁਝ ਲੋਕ ਉੱਧਰ ਵੀ ਸਨ ਜਿਨ੍ਹਾਂ ਨੇ ਸਾਡੇ ਵੱਡੇ ਵਡੇਰਿਆਂ ਨੂੰ ਵੱਢਿਆ ਟੁੱਕਿਆ, ਤੇ ਜਿਹੜੇ ਬਚ ਗਏ ਉਹ ਇੱਧਰ ਆਏ, ਤੇ ਇੱਧਰੋਂ ਸਰਕਾਰ ਜਿਹੜੀ ਬਣੀ ਨਵੀਂ, ਉਹਨਾਂ ਨੇ ਸੰਭਾਲਿਆ, ਉਹਨਾਂ ਨੂੰ ਮੁੜ ਵਸੇਬੇ ਦੇ ਉਹਨਾਂ ਦੇ ਪ੍ਰਬੰਧ ਕੀਤੇ। ਤੇ ਮੋਹਰਾਣਾ, ਮੈਂ ਚਲਦੇ ਚਲਦੇ ਗੱਲ ਕਰ ਰਿਹਾ ਸੀ ਕਿ ਅੱਜ ਜਿਹੜਾ ਇਹ ਪੁਲ ਹੈ, ਜਿਹਨੇ ਸਾਰਾ ਕੁਝ ਹੀ ਵੇਖਿਆ, ਪੰਜਾਬ ਦੀ ਵੰਡ, ਪੰਜਾਬ ਟੁੱਟਦਾ ਵੇਖਿਆ, ਪੰਜਾਬ ਉੱਜੜਦਾ ਵੇਖਿਆ, ਧੀਆਂ ਰੋਂਦੀਆਂ ਵੇਖੀਆਂ ਨੇ, ਧੀਆਂ ਮਰਦੀਆਂ ਵੇਖੀਆਂ ਨੇ ਇਸ ਪੁਲ ਦੇ ਵਿੱਚ, ਤੇ ਨੌਜਵਾਨਾਂ ਦੇ ਆਹੂ ਲਾਹ ਦਿੱਤੇ ਗਏ ਜਿਹੜੇ ਜਿਨ੍ਹਾਂ ਨੇ ਕਹਿ ਲਈਏ ਜਿਹੜੇ ਡੋਲੇ ਨਹੀਂ ਜਾਂ ਜਿਨ੍ਹਾਂ ਨੇ ਆਪਣਾ ਆਪ ਨਹੀਂ ਬਦਲਿਆ, ਤਾਂ ਉਹਨਾਂ ਨੂੰ ਇੱਥੇ ਜ਼ੁਲਮ ਬੜੇ ਸਹਿਣੇ ਪਏ। ਪਰ ਅੱਜ ਇਹੀ ਪੁਲ ਜਿਹੜਾ ਹੈ, ਸਿਰਫ ਇਹ ਸ਼ਾਇਦ ਟੂਣੇ ਟਪੱਲੇ ਸ਼ਬਦ ਹੀ ਮੈਂ ਤਾਂ ਵਰਤਾਂਗਾ ਸਿਆਣਿਆਂ ਦੇ, ਜਾਂ ਕਹਿ ਲਈਏ ਜਿਹੜੇ ਢਾਲੇ ਵਗੈਰਾ ਕਰਦੇ ਨੇ, ਉਹ ਉਪਾਅ ਕਰਦੇ ਨੇ। ਜਿਹੜਾ ਕਹਿੰਦੇ ਨੇ ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ, ਪਵਨ ਗੁਰੂ ਪਾਣੀ ਪਿਤਾ।
ਜਿਹੜਾ ਪਿਤਾ ਹੈ, ਅਸੀਂ ਉਹਨੂੰ ਕਿੰਨੀ ਸੇਵਾ ਸੰਭਾਲ ਕਰਦੇ ਹਾਂ। ਅਸੀਂ ਜਿਹੜਾ ਪਿਤਾ ਹੈ ਸਾਡਾ, ਉਹਦੀ ਬਰਬਾਦੀ ਅਸੀਂ ਉਹਦੇ ਵਿੱਚ ਗੰਦਮੰਦ, ਕੂੜਾ ਕਰਕਟ, ਜਿੰਨਾ ਫੈਕਟਰੀਆਂ ਨੇ ਉਹਨਾਂ ਦਾ ਪਤਾ ਨਹੀਂ ਕੀ ਕੁਛ ਯਾਰ, ਲਾਸ਼ਾਂ ਇਹਦੇ ਵਿੱਚ ਰੁੜਦੀਆਂ ਨੇ। ਤੇ ਚੰਗੇ ਭਲੇ ਲੋਕ ਜਿਹੜੇ ਸਮਝਦਾਰ ਨੇ, ਉਸ ਤੋਂ ਬਾਅਦ 'ਚ ਉਹ ਉਪਾਅ ਕਰਨ ਵਾਸਤੇ ਇੰਨੇ ਲਿਫਾਫੇ, ਇੰਨੀ ਗੰਦਗੀ ਲੈ ਕੇ ਕਰਮਾਂ ਵਾਲਾ, ਕੁਦਰਤ ਸਾਨੂੰ ਮਾਫ ਕਰੇਗੀ, ਤੁਹਾਨੂੰ ਲੱਗਦਾ?
ਅਸਲ ਦੱਸਾਂ ਜੀ, ਤੁਸੀਂ ਦੋ ਤਿੰਨ ਗੱਲਾਂ ਦਾ ਜ਼ਿਕਰ ਕੀਤਾ। ਜਦੋਂ ਉਦੋਂ ਨਾ ਆਪਾਂ ਮਹਾਰਾਜਾ ਪਟਿਆਲਾ ਦੀ ਗੱਲ ਕਰਦੇ ਹਾਂ, ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਫੈਮਿਲੀ।
ਨਹੀਂ, ਮੇਰਾ ਸਵਾਲ ਸੀ ਵੀ ਜਿਹੜੀ ਅਸੀਂ ਗੰਦ ਪਾ ਰਹੇ ਹਾਂ, ਉਹਦੇ 'ਚ ਕੁਦਰਤ ਮਾਫ ਕਰੇਗੀ?
ਮੈਂ ਦੋ ਤਿੰਨਾਂ ਗੱਲਾਂ ਜੋੜ ਕੇ ਤੁਹਾਡਾ ਜਵਾਬ ਦਿੰਦਾ। ਜਦੋਂ ਨਾ ਅਸੀਂ ਮਹਾਰਾਜਾ ਪਟਿਆਲਾ ਦੀ ਗੱਲ ਕਰਦੇ ਹਾਂ, ਉਸ ਵੇਲੇ ਉਹਨਾਂ ਦਾ ਜਿਹੜਾ ਰੋਲ ਸੀਗਾ, ਉਹਨਾਂ ਦਾ ਬਹੁਤ ਵੱਡਾ ਰੋਲ ਸੀ। ਉਹਨਾਂ ਨੇ ਸਾਰਿਆਂ ਨੂੰ ਬਚਾਇਆ। ਉਹਨਾਂ ਨੇ ਮੁਸਲਿਮ ਹੈ ਜਿਹੜੇ, ਉਹਨਾਂ ਨੂੰ ਵੀ ਬਚਾਇਆ। ਉਹਨਾਂ ਨੇ ਜਿਹੜੇ ਹਿੰਦੂ ਆ ਜਾਂ ਸਿੱਖ ਹੈ, ਉਹਨਾਂ ਦੀ ਵੀ ਸੇਫਟੀ ਲਈ ਆਪਣੇ ਵੱਲੋਂ ਫੌਜਾਂ ਭੇਜੀਆਂ, ਆਪਣੀ ਜਿਹੜੀ ਸੈਨਾ ਹੈ ਉਹ ਭੇਜੀ। ਉਦੋਂ ਬਜ਼ੁਰਗ ਇਹ ਦੱਸਦੇ ਆ, ਇੱਥੇ ਜਦੋਂ ਨਾ ਇਹ ਹੋ ਰਿਹਾ ਸੀਗਾ, ਵਾਪਰ ਰਿਹਾ ਸੀ, ਇਹਦੇ ਵਿੱਚ ਵਿੱਚ ਮਹਾਰਾਜਾ ਪਟਿਆਲਾ ਦੇ ਜਿਹੜੇ ਸਿਪਾਹੀ, ਉਹਨਾਂ ਦੀਆਂ ਗੱਡੀਆਂ ਇੱਥੇ ਆਉਂਦੀਆਂ ਸੀਗੀਆਂ, ਉਹ ਫਾਇਰ ਵੀ ਕਰਦੇ ਸੀਗੇ ਵੀ ਜੇਕਰ ਕੋਈ ਸ਼ਰਾਰਤੀ ਤੱਤ ਨੇ ਉਹ ਦੌੜ ਜਾਣ। ਤੇ ਬਾਅਦ ਵਿੱਚ ਉਹ ਕਰਕੇ ਕੀ ਹੈ, ਇਸ ਤੋਂ ਚਲੇ ਜਾਂਦੇ ਸੀਗੇ। ਪਰ ਇੱਕ ਉਹ ਟਾਈਮਿੰਗ ਹੁੰਦੀ ਆ ਵੀ ਮੰਨ ਲਓ ਚਲੇ ਗਏ, ਉਹ ਤੋਂ ਬਾਅਦ ਫਿਰ ਕੋਈ ਨਾ ਕੋਈ ਉੱਥੇ ਖੜ੍ਹ ਜਾਂਦਾ ਹੈ, ਜਾਂ ਫਿਰ ਉਹ ਪੁਲਿਸ ਇੰਨੀ ਜ਼ਿਆਦਾ ਨਹੀਂ ਸੀ ਜਿੰਨੇ ਜ਼ਿਆਦਾ ਕਾਫਲੇ ਲੰਘ ਰਹੇ ਸਨ, ਪਰ ਉਹਨਾਂ ਨੇ ਆਪਣੀ ਡਿਊਟੀ ਨਿਭਾਈ ਸੀ। ਇਸ ਤੋਂ ਇਲਾਵਾ ਜਿਹੜੇ ਗੁਜਰਾਂਵਾਲਾ ਤੋਂ ਚੱਲੇ ਆ ਜਾਂ ਸਿਆਲਕੋਟ ਤੋਂ ਜਿਹੜੇ ਲੋਕੀ ਚੱਲੇ ਆ ਨਾ ਉਹਨਾਂ ਦਿਨਾਂ 'ਚ, ਉਹ ਵੀ ਉੱਥੋਂ ਜਿਹੜੀਆਂ ਟ੍ਰੇਨਾਂ ਦੇ ਰਾਹੀਂ ਆਏ ਆ ਜਾਂ ਕਾਫਲੇ ਦੇ ਤੌਰ ਤੇ ਆਏ ਆ, ਉਹ ਉੱਥੇ ਵੀ ਮਹਾਰਾਜਾ ਪਟਿਆਲਾ ਦੀ ਜਿਹੜੀ ਫੌਜ ਹੈ ਉਹ ਟ੍ਰੇਨ 'ਚ ਗਈ ਸੀ, ਉਹ ਸੇਫਟੀ ਉਹਨਾਂ ਨੂੰ ਲੈਣ ਦੇ ਵਾਸਤੇ ਲੈ ਕੇ ਵੀ ਆਈ ਸੀ। ਉਹਦੇ ਸਿਪਾਹੀ ਨੇ ਜਾਂ ਉਸ ਫੈਮਿਲੀ ਦਾ ਨਾ ਉਦੋਂ ਲੋਕਾਂ ਨੂੰ ਬਚਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਨਾ ਤਾਂ ਹਾਲੇ ਤੱਕ ਕਿਸੇ ਮੀਡੀਆ ਨੇ ਉਹਦੇ ਬਾਰੇ ਜ਼ਿਕਰ ਕੀਤਾ, ਨਾ ਸੋਸ਼ਲ ਮੀਡੀਆ ਨੇ ਜ਼ਿਕਰ ਕੀਤਾ। ਜਦੋਂ ਪੁਰਾਣੇ ਬਜ਼ੁਰਗਾਂ ਨਾਲ ਗੱਲਾਂ ਕਰਦੇ ਆ, ਜਿਹੜੇ ਬਚੇ ਆ, ਮਤਲਬ ਜਿਨ੍ਹਾਂ ਨੇ ਅੱਖੀਂ ਦੇਖਿਆ ਹੋਇਆ, ਉਹ ਦੱਸਦੇ ਆ ਉਹ ਫੌਜ ਦਾ, ਉਹਨਾਂ ਸਿਪਾਹੀਆਂ ਦਾ ਬਹੁਤ ਵੱਡਾ ਉਹਨਾਂ ਨੂੰ ਆਸਰਾ ਸੀਗਾ। ਉਹਨਾਂ ਦੇ ਜਦੋਂ ਹਿੰਮਤ ਦਿੱਤੀ ਵਿੱਚ, ਹਾਂ ਵੀ ਇਹਦੇ ਵਿੱਚ ਵੀ ਮਹਾਰਾਜਾ ਪਟਿਆਲੇ ਦੀ ਭੇਜੀ ਫੌਜ ਵੀ ਆ, ਇਹ ਟ੍ਰੇਨ 'ਚ ਬੈਠੋ, ਫਿਰ ਉਹ ਬੈਠੇ ਨੇ। ਕਿਉਂਕਿ ਸਾਡੀਆਂ ਜਿਹੜੀਆਂ ਫੈਮਲੀਆਂ ਨੇ, ਸਾਡੇ ਨਾਨਕੇ ਪਰਿਵਾਰ ਆ, ਉਹ ਚੱਲੇ ਉੱਧਰੋਂ, ਅਸੀਂ ਸਿਆਲਕੋਟ ਤੋਂ ਆਏ ਸੀਗੇ ਤੇ ਉਹ ਲਾਇਲਪੁਰੋਂ ਤੁਰੇ ਸੀਗੇ, ਜਿਹੜੇ ਸਾਡੇ ਪਰਿਵਾਰ ਸੀ, ਜਿਹੜੇ ਦਾਦਕੇ ਪਰਿਵਾਰ ਆ। ਉਦੋਂ ਜਦੋਂ ਇੱਥੇ ਪਹੁੰਚਦੇ ਆ, ਇੱਥੇ ਵੰਡ ਟੁੱਕ ਹੁੰਦੀ ਆ। ਇਹਦੇ ਵਿੱਚ ਮਨਪ੍ਰੀਤ ਅਖਤਰ ਹੈ ਜਿਹੜੀ ਸਿੰਗਰ ਹੈ, ਤੁਸੀਂ ਉਹਨਾਂ ਦੇ ਗਾਣੇ ਸੁਣੇ ਹੋਣਗੇ ਦਿਲਸ਼ਾਦ ਅਖਤਰ ਹੋਰਾਂ ਦੇ। ਪਰ ਮਨਪ੍ਰੀਤ ਅਖਤਰ ਦੀ ਮਾਤਾ ਹੈ ਜਿਹੜੀ, ਉਹ ਇੱਕ ਵਾਰ ਮਿਲੀ ਸੀ। ਉਹ ਵੀ ਇੱਧਰੋਂ ਪੁਲ ਕ੍ਰਾਸ ਕਰਨ ਲੱਗੇ 47 ਦੇ ਵੇਲੇ, ਉਦੋਂ ਬੱਚੀ ਸੀਗੀ, ਉਹਦੀ ਫੈਮਿਲੀ ਇੱਥੇ ਕਾਫੀ ਅੱਗੇ ਜਾ ਕੇ 7-8 ਕਿਲੋਮੀਟਰ ਇੱਕ ਹੋਰ ਪੁਲ ਹੈ, ਉਹ ਕ੍ਰਾਸ ਕਰਦੇ ਆ, ਉਹਦੀ ਫੈਮਿਲੀ ਨਾਲ ਇਸੇ ਤਰ੍ਹਾਂ ਦਾ ਦੁਖਾਂਤ ਵਾਪਰਿਆ ਸੀ। ਉਹ ਫੈਮਿਲੀ ਡੁੱਬਦੀ ਡੁੱਬਦੀ, ਉਹਦੀ ਜਿਹੜੀ ਮਾਂ ਹੈ ਉਹ ਆਖ ਗਈ ਸੀ ਆਪਣੀ ਬੱਚੀ ਨੂੰ ਵੀ ਤੂੰ ਵੀ ਆ ਜਾ, ਮੇਰੇ ਨਾਮ ਨਹੀਂ ਯਾਦ ਆ ਰਿਹਾ ਉਹਦਾ, ਮਤਲਬ ਮਦਰ ਦਾ ਨੇਮ ਕੀ ਸੀ ਉਹ, ਪਰ ਉਹ ਲੁਕ ਗਈ ਝਾੜੀਆਂ 'ਚ। ਉਸ ਤੋਂ ਬਾਅਦ ਇੱਕ ਹੋਰ ਪਰਸਨ ਨੇ, ਉਹਨਾਂ ਦੇ ਹੀ ਪਰਿਵਾਰ ਦਾ ਕੋਈ ਸੀਗਾ, ਜਿਵੇਂ ਚਾਚਾ ਕਹਿ ਦਈਏ, ਉਹਨੂੰ ਹੌਲੀ ਹੌਲੀ ਨਹਿਰ ਕ੍ਰਾਸ ਕਰਾਈ। ਫਿਰ ਉਹ ਕ੍ਰਾਸ ਕਰਕੇ ਇੱਧਰੋਂ 7 ਕੁ ਪਿੰਡ ਅੱਗੇ ਚੱਲ ਕੇ ਇੱਕ ਪਿੰਡ ਹੈ, ਉੱਥੇ ਆ ਕੇ ਉਹ ਵਸ ਗਈ। ਮਤਲਬ ਇੱਥੇ ਉਹਦੇ ਦੂਰੋਂ ਕੋਈ ਰਿਸ਼ਤੇਦਾਰੀ ਚੋਂ ਕਹਿ ਦਈਏ ਘਰ ਸੀ ਜਾਂ ਪਿੰਡ ਸੀਗਾ, ਪਰ ਉਹ ਬਿਨਾਂ ਮਾਪਿਆਂ ਤੋਂ ਫਿਰ ਉਹ ਇੱਥੇ ਉਹਨੇ ਮਤਲਬ ਆਪਣਾ ਜੀਵਨ ਗੁਜ਼ਾਰਿਆ। ਬਾਅਦ ਵਿੱਚ ਵਿਆਹ ਹੁੰਦਾ, ਉਸ ਤੋਂ ਬਾਅਦ ਚਲੋ ਠੀਕ ਹੈ, ਇੱਥੇ ਪੈਰੀਂ ਸਿਰੀ ਹੁੰਦੀ ਆ, ਬੱਚੇ ਹੋ ਜਾਂਦੇ, ਫਿਰ ਉਹ ਸਾਹਿਤ ਦੇ ਖੇਤਰ ਵਿੱਚ ਵੀ ਉਸ ਔਰਤ ਦਾ ਬਹੁਤ ਯੋਗਦਾਨ ਆ। ਪਰ 84 ਤੱਕ ਜਦੋਂ ਅਸੀਂ ਜਾਂਦੇ ਹਾਂ, 84 ਤੇ ਵੀ ਇਹਦਾ ਕਾਫੀ ਕੁਝ ਆ ਕਹਾਣੀਆਂ, ਪਰ ਉਹ ਹਾਲੇ ਤੱਕ ਸਾਇਲੈਂਟ ਨੇ, ਕਿਤੇ ਨਿਕਲੀਆਂ ਨਹੀਂ ਜਾਂ ਜ਼ਿਕਰ ਨਹੀਂ ਹੋਇਆ। ਹੁਣ ਜਦੋਂ ਅਸੀਂ ਇੱਥੇ ਆ ਕੇ ਪਹੁੰਚਦੇ ਹਾਂ, ਅੱਜ ਇਹ ਪੁਲ ਹੈ ਜਿਹੜਾ, ਇਹਦੀ ਮਿਆਦ ਤਾਂ ਖਤਮ ਹੋਈ ਨੂੰ ਲਗਭਗ 15-20 ਸਾਲ ਹੋ ਚੁੱਕੇ ਨੇ, ਇੱਕ ਹੋਰ ਪੁਲ ਬਣ ਗਿਆ। ਇਹਦਾ ਫਿਲਮਾਂ 'ਚ ਵੀ ਲੋਕੇਸ਼ਨ ਦੇ ਤੌਰ ਤੇ ਹੈ। ਲੌਂਗ ਦਾ ਲਿਸ਼ਕਾਰਾ ਫਿਲਮ ਦਾ ਜਿਹੜਾ Song ਹੈ, ਲੌਂਗ ਦਾ ਲਿਸ਼ਕਾਰਾ, ਇਸ ਪੁਲ ਤੇ, ਇਸ ਨਹਿਰ ਤੇ ਸ਼ੂਟ ਹੋਇਆ ਸੀਗਾ। ਹੋਰ ਫਿਲਮਾਂ ਦੀ ਲੋਕੇਸ਼ਨ ਵੀ ਅੱਜ ਹੈਗੀ ਆ। ਪਰ ਜਿਹੜੇ ਲੋਕਾਂ ਦੇ ਵਹਿਮ ਭਰਮ ਨੇ ਇਸ ਵਗਦੇ ਪਾਣੀ ਦੇ ਵਿੱਚ, ਆਖੀਏ ਕੋਈ ਟੋਟਕੇ ਹੈ, ਕੋਈ ਕਿਸੇ ਨੂੰ ਕਿਸ ਤਰ੍ਹਾਂ ਦੱਸਦਾ ਵੀ ਆਹ ਕਰ ਦੋ, ਪਾ ਕਰਨੇ ਆ, ਉਹ ਵੱਡੀ ਗਿਣਤੀ 'ਚ ਇੱਥੇ ਆਉਂਦੇ ਆ, ਡੇਲੀ ਆਉਂਦੇ ਆ, ਖਾਸ ਤੌਰ ਤੇ ਇੱਕ ਦੋ ਦਿਨ ਤਾਂ ਜ਼ਿਆਦਾ ਹੀ ਆਉਂਦੇ ਨੇ। ਔਰ ਪਿਛਲੇ ਦਿਨੀ ਮੈਂ ਦੇਖਿਆ, ਪਤਾ ਨਹੀਂ ਪਿੱਛੋਂ ਕਿਵੇਂ ਪਾਣੀ ਰੁਕਿਆ ਸੀ ਜਾਂ ਫਿਰ ਆਇਆ, ਇੰਨੇ ਜ਼ਿਆਦਾ ਹਜ਼ਾਰਾਂ ਨਾਰੀਅਲ ਇੱਥੋਂ ਲੰਘੇ ਨੇ। ਹੋਰ ਬਹੁਤ ਸਾਰਾ ਇੱਥੋਂ ਮਤਲਬ ਐਸਾ ਰੂੜੀ ਜਿਵੇਂ ਕਹਿ ਦਈਏ ਨਾ, ਐਂ ਹੁੰਦਾ, ਪਿੱਛੋਂ ਵੀ ਆ ਰਿਹਾ, ਇੱਥੋਂ ਵੀ ਆਉਂਦਾ, ਕਦੇ ਕਦੇ ਜ਼ਿਆਦਾ ਆਉਂਦਾ। ਸੋ ਇਸ ਕਰਕੇ ਇਹ ਆ ਵੀ ਸਾਨੂੰ ਸਰਕਾਰਾਂ ਨੂੰ ਥੋੜਾ ਜਿਹਾ ਇਸ ਚੀਜ਼ ਨੂੰ ਇਹ ਕੀਤਾ ਜਾ ਸਕਦਾ ਵੀ ਟੂਰਿਜ਼ਮ ਡਿਪਾਰਟਮੈਂਟ ਆ ਜਾਂ ਜਿਹੜੀਆਂ ਪੰਚਾਇਤਾਂ ਨੇ, ਇੱਕ ਬਜਟ ਦੇ ਕੇ ਇਹਨੂੰ ਇੱਕ ਵਧੀਆ ਸੈਲਫੀ ਪੁਆਇੰਟ ਬਣਾਇਆ ਜਾ ਸਕਦਾ, ਇਹਦੀ ਹਿਸਟਰੀ ਨੂੰ ਇੱਥੇ ਲਿਖਿਆ ਜਾ ਸਕਦਾ, ਲੋਕ ਆ ਕੇ ਦੇਖਣ, ਥੋੜਾ ਜਿਹਾ ਮਹਿਸੂਸ ਕਰਨ। ਤੇ ਸਾਡਾ ਪਿੰਡ ਮੰਨ ਲਓ ਉਦੋਂ ਇੱਧਰ ਵਾਪਰਿਆ ਇੱਥੇ, ਪਰ ਸਾਡੇ ਪਿੰਡ 'ਚ ਕੋਈ ਮੁਸਲਿਮ ਫੈਮਿਲੀ ਨਹੀਂ ਹੈਗੀ, ਪਰ ਇੱਥੇ ਵਸੀ ਹੋਈ ਮਸਜਿਦ ਹੈ, ਇੱਥੇ ਅਜ਼ਾਨ ਵੀ ਹੁੰਦੀ ਆ, ਸਾਡੇ ਪਿੰਡ ਗੁਰਦੁਆਰਾ ਵੀ ਆ। ਸਾਡਾ ਪਿੰਡ ਅੱਜ ਵਸਿਆ ਹੋਇਆ, ਪਰ ਇੱਥੇ ਮਤਲਬ ਵੀ ਹਰ ਧਰਮ ਦਾ ਲੋਕ ਹੈ, ਹਰ ਧਰਮ ਦੇ ਆਪਸੀ ਪਿਆਰ ਨਾਲ ਰਹਿੰਦੇ ਆ। ਇੱਕ ਵਧੀਆ ਸੁਨੇਹਾ ਦਿੰਦਾ ਸਾਡਾ ਪਿੰਡ।
ਜੀ। ਸੋ ਦੋਸਤੋ, ਇਹ ਸਨ ਪ੍ਰਿਤਪਾਲ ਸਿੰਘ ਮਾਹੋਰਾਣਾ ਤੇ ਆਪਾਂ ਜਿਹੜਾ ਸੰਖੇਪ ਜਿਹਾ ਇਤਿਹਾਸ ਤੁਹਾਡੇ ਨਾਲ ਸਾਂਝਾ ਕੀਤਾ ਹੈ ਇਸ ਪੁਲ ਦਾ। ਸ਼ਾਇਦ ਜੇਕਰ ਪੰਜਾਬ ਸਰਕਾਰ ਦੀ ਸਵੱਲੀ ਨਜ਼ਰ ਪਏਗੀ, ਜਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹ ਅਕਸਰ ਹੀ ਕਹਿੰਦੇ ਨੇ ਕਿਹੜੇ ਪੁਰਾਤਨ ਚੀਜ਼ਾਂ ਨੇਗੀਆਂ, ਸਾਡਾ ਸੱਭਿਆਚਾਰ ਹੈ, ਸਾਡੀਆਂ ਵਿਰਾਸਤਾਂ ਨੇ, ਉਹਨਾਂ ਨੂੰ ਅਸੀਂ ਸੰਭਾਲਾਂਗੇ, ਸਰਕਾਰ ਫਿਕਰਮੰਦ ਹੈ। ਤੇ ਬਹੁਤ ਹੀ ਚੰਗੀ ਗੱਲ ਹੋਏਗੀ ਜੇਕਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਤੋਂ ਉਮੀਦਾਂ ਵੀ ਨੇ, ਜੇ ਇਸ ਪੁਲ ਨੂੰ ਵਿਰਾਸਤੀ ਤੌਰ ਤੇ ਇਸ ਨੂੰ ਪੂਰੀ ਤਰ੍ਹਾਂ ਸੰਭਾਲ ਲਿਆ ਜਾਵੇ, ਇੱਕ ਪੂਰਾ ਇਹ ਟੂਰਿਜ਼ਮ ਡਿਪਾਰਟ ਦੇ ਅਧੀਨ ਜੇਕਰ ਹੋਵੇ ਤਾਂ ਪੂਰਾ ਇਹ ਸੰਭਾਲਿਆ ਜਾ ਸਕਦਾ, ਰਹਿੰਦੀ ਸਦਾ ਦੁਨੀਆ ਤੱਕ ਮਤਲਬ ਕਿ ਇਹ ਇਤਿਹਾਸਿਕ ਹੈ ਤੇ ਇਸ ਤਰ੍ਹਾਂ ਸਾਂਭਿਆ ਜਾ ਸਕਦਾ। ਕਮਾਲ ਇਹ ਹੈ ਕਿ ਇਹਦੀ ਪੁਰਾਣੀ ਚੀਜ਼ ਕੋਈ ਵੀ ਇਹਦੇ ਨਾਲੋਂ ਖਰਾਬ ਨਹੀਂ, ਸਿਰਫ ਘਸਰਾਂ ਪਈਆਂ ਨੇ ਜਿਹੜੀਆਂ ਇੱਧਰ ਲੱਗੀਆਂ ਲੱਗੀਆਂ ਨੇ, ਕੁਝ ਵੀ ਕੋਈ ਚੀਜ਼ਾਂ ਲੰਘਦੀਆਂ ਵਗੈਰਾ, ਤੇ ਪਿੱਛੇ ਜਿਹੜਾ ਗੰਦ ਹੈ। ਸੋ ਖੈਰ, ਇਹ ਵੀਡੀਓ ਜਿਹੜੀ ਮੁੱਖ ਮੰਤਰੀ ਸਾਹਿਬ, ਜਿਹੜਾ ਸਾਡੀ ਪੰਜਾਬ ਸਰਕਾਰ ਦਾ ਪ੍ਰਸ਼ਾਸਨ ਦੇ ਵੱਖ-ਵੱਖ ਵਿਭਾਗ ਨੂੰ ਵੀ ਜ਼ਰੂਰ ਵੇਖਣਗੇ ਤੇ ਉਹਨਾਂ ਦੀ ਕੀ ਪਤਾ ਸਵੱਲੀ ਨਜ਼ਰ ਪੈ ਜੇ ਤੇ ਬੋਹੜ, ਬਾਬੇ ਬੋਹੜ ਜਿਹੜੀਆਂ ਨਿੰਮਾਂ ਇੰਨੀਆਂ ਪੁਰਾਣੀਆਂ ਨੇ, ਪਤਾ ਨਹੀਂ ਇਹ ਜੇਕਰ ਆ ਵੇਖੀਏ ਨਿੰਮ ਨੂੰ ਤਾਂ ਇਹ ਸ਼ਾਇਦ 200, 300-300 ਸਾਲ ਪੁਰਾਣੀ ਹੋਣੀ ਹੈ ਇਹ ਵਾਲੀ ਨਿੰਮ।
ਹਾਂ, 150-150 ਹਾਂਜੀ ਹਾਂ, ਤੇ ਆ ਜਿਹੜੇ ਪੁਰਾਣੇ ਬੋਹੜ ਆ ਨਾ, ਇਹ ਐਸੇ ਬੋਹੜ ਨਹੀਂ ਕਿਤੇ ਮਿਲਣੇ ਨਾ ਬਣ ਜਾਣੇ।
ਜੀ। ਜੀ, ਨਹੀਂ ਮਿਲਣੇ ਹੈਗੇ। ਤੇ ਪੰਜਾਬ ਸਰਕਾਰ ਨੂੰ ਅਸੀਂ ਅਪੀਲ ਕਰਨੀ ਚਾਹਾਂਗੇ ਇਸ ਵੀਡੀਓ ਰਾਹੀਂ ਕਿ ਜ਼ਰੂਰ ਇਸ ਪੁਲ, ਮਾਹੋਰਾਣੇ ਦਾ ਮਸ਼ਹੂਰ ਪੁਲ ਹੈ, ਇਹਦੇ ਵੱਲ ਨਜ਼ਰ ਜ਼ਰੂਰ ਮਾਰੀ ਜਾਵੇ। ਕੈਮਰਾਮੈਨ ਸੋਨੂ ਵਿਰਕ ਨਾਲ ਮੈਂ ਸਾਹਿਬ ਸਿੰਘ ਵਿਰਕ ਨਾਭਾ, ਧੰਨਵਾਦ।
ਸਤਿ ਸ਼੍ਰੀ ਅਕਾਲ।